ਦਸਵੇਂ ਮਹਾਰਾਜ ਜੀ ਨੌ ਸਾਲ ਦੇ ਹਨ। ਇੱਕ ਰਿੱਛ ਨਚਾਉਣ ਵਾਲਾ ਆ ਗਿਆ, ਕਲੰਦਰ, ਨੱਥ ਪਾਈ ਹੋਈ, ਬੜਾ ਨਚਾਏ। ਤਾਂ ਬੇਨਤੀ ਕੀਤੀ, ਮਹਾਰਾਜ ਮੈਂ ਨਚਾਉਣਾ। ਅੱਛਾ, ਕਹਿੰਦਾ ਠੀਕ। ਤੋ ਸੰਗਤ ਦੇਖਦੇ ਕਿ ਹੱਸਦੀ ਹੈ, ਉਹ ਜਿਵੇਂ ਕਹਿੰਦਾ ਰਿੱਛ ਉਵੇਂ ਕਰੀ ਜਾਂਦਾ, ਕਿਵੇਂ ਤੁਰੀਦਾ, ਕਿਵੇਂ ਕੁੜੀਦਾ। ਉਸ ਵੇਲੇ ਫਿਰ ਭਾਈ ਕੀਰਤੀਆ ਚੌਰ ਕਰਦਾ ਸੀ, ਦੋਹਰਾ ਹੋ ਜਾਏ। ਗੁਰੂ ਜੀ ਕਹਿੰਦੇ, ਭਾਈ ਤੂੰ ਨਾ ਹੱਸ, ਕਿਉਂਕਿ ਤੇਰਾ ਪਿਤਾ ਨੱਚ ਰਿਹਾ, ਇਹ ਦਿਖਾ ਰਿਹਾ। ਉਹ ਰੋਣ ਲੱਗ ਪਿਆ। ਡਿੱਗਦੇ ਡਿੱਗਦੇ ਚੋਰ ਭਾਈ ਤੇਜੇ ਨੂੰ ਫੜਾਇਆ, ਫੜੋ। ਰੋਈ ਜਾਂਦਾ, ਮੇਰਾ ਪਿਤਾ। ਗੁਰੂ ਹਰਗੋਬਿੰਦ ਮਹਾਰਾਜ ਤੋਂ ਚਰਨ ਚਰਨ ਪਾਉਣ ਲਈ ਸੱਤਵੀਂ ਪਾਤਸ਼ਾਹੀ, ਅੱਠਵੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਮੇਂ ਤੱਕ ਰਿੱਛ ਬਣਿਆ ਹੋਇਆ। ਤੋ ਮੈਂ ਬਾਂਦਰ ਬਣਾਂਗਾ, ਬਾਂਦਰ ਬਣਾਂਗਾ, ਬਾਂਦਰ ਬਣਾਂਗਾ ਤੁਹਾਡੀ ਸੇਵਾ ਕਰਕੇ। ਗੁਰੂ ਜੀ ਕਹਿੰਦੇ, ਗੱਲ ਸੁਣ, ਗੁਰੂ ਤੇਗ ਬਹਾਦਰ ਸਾਡੇ ਪਿਤਾ ਜੀ ਦਾ ਦਰਬਾਰ ਸਜਿਆ ਇਸੇ ਹੀ ਅਨੰਦਪੁਰ ਸਾਹਿਬ। ਤਾਂ ਧੰਨਾ ਨਾਮ ਕਰਕੇ ਅੱਸੀ ਸਾਲ ਦਾ ਉਹ ਗੱਡੇ ਗੁੜ ਤੇ ਕਪਾਹ ਲਈ ਜਾਂਦਾ। ਉਹਨੇ ਦੇਖਿਆ ਗੁਰੂ ਕਾ ਦਰਬਾਰ ਹੈ, ਚਲੋ ਮੱਥਾ ਟੇਕਿਆ, ਗੁੜ ਦੀ ਰੋੜੀ, ਪੈਸਾ ਰੱਖਿਆ, ਮੈਂ ਜਾਣਾ, ਬੈਲ ਜਾ ਰਹੇ ਨੇ। ਗੁਰੂ ਮਹਾਰਾਜ ਕਹਿੰਦੇ, ਅੱਛਾ ਭਾਈ ਪ੍ਰਸਾਦ ਲੈ ਜਾ, ਜਾਓ ਤੁਹਾਡੀ ਹਾਜ਼ਰੀ ਲੱਗ ਜਾਏਗੀ। ਪ੍ਰਸਾਦ ਲੈਣ ਵਾਸਤੇ ਤੇਰੇ ਪਿਤਾ ਸੋਭਾ ਰਾਮ ਪ੍ਰਸਾਦ ਵਰਤਾ ਰਿਹਾ ਸੀ। ਭਾਈ ਜੀ ਪ੍ਰਸਾਦ, ਭਾਈ ਜੀ ਪ੍ਰਸਾਦ, ਉਹ ਦੇਵੇ ਹੀ ਨਾ। ਮੇਰਾ ਗੱਡਾ ਜਾ ਰਿਹਾ, ਭਾਈ ਜੀ ਪ੍ਰਸਾਦ, ਉਹ ਦੇਵੇ ਹੀ ਨਾ। ਤੋ ਕਹਿੰਦੇ ਛੱਪੜ 'ਚ ਮੂੰਹ ਜਾ ਦੇਖ ਜਾ ਕੇ। ਧੰਨਾ ਜੀ ਨੂੰ ਕਹਿੰਦਾ, ਤੇਰਾ ਪਾਪਾ ਪਿਤਾ ਘੱਟਾ ਜੋ ਲੱਗਾ ਸੀ ਦਾੜੇ ਤੇ ਕਿਸ ਐ ਰਿੱਛ ਵਰਗਾ ਬਣਿਆ, ਉੱਤੇ ਚੜ੍ਹਦਾ ਹੁੰਦਾ, ਪ੍ਰਸਾਦ ਦੇ, ਪ੍ਰਸਾਦ ਦੇ, ਹਟ ਪਿੱਛੇ। ਤੇ ਇੱਕ ਬੱਚੇ ਦੇ ਹੱਥ ਚੋਂ ਕਣਕ ਦੇ ਦਾਣੇ ਜਿੰਨਾ ਡਿੱਗ ਪਿਆ। ਪ੍ਰਸਾਦ ਲੈ ਕੇ ਜਾਇਆ ਕਰੋ ਕਣਕ ਦੇ ਦਾਣੇ ਜਿੰਨਾ, ਇਹ ਕਿਰਪਾ ਹੁੰਦੀ, ਹਾਜ਼ਰੀ ਲੱਗਦੀ ਹੈ। ਇਹ ਨਹੀਂ ਵੀ ਇਹ ਭੱਜ ਪਏ, ਸਾਨੂੰ ਲੋੜ ਹੀ ਨਹੀਂ ਹੈ। ਤਾਂ ਉਹ ਮੂੰਹ ਵਿੱਚ ਪਾਇਆ, ਕਹਿੰਦੇ ਦੇਖੋ ਰਿੱਛ ਤੂੰ ਹੋਵੇਂਗਾ, ਮੈਂ ਨਹੀਂ ਹੋਵਾਂਗਾ। ਇਹ ਗੁਰੂ ਮਹਾਰਾਜ ਦੇ ਨਾਲ ਗੁਰੂ ਤੇਗ ਬਹਾਦਰ ਜੀ ਪਟਨੇ ਸ਼ਹਿਰ ਉੱਧਰ ਜਾਣਾ ਸੀ ਤੇ ਬਨਾਰਸ ਦਾ ਘਰ ਸੀ। ਸਿਹਤ ਢਿੱਲੀ ਹੈ। ਗੁਰੂ ਜੀ ਕਹਿੰਦੇ ਹਾਂ ਠੀਕ ਹੈ, ਰੁਕ ਜਾ। ਤੋ ਇਹ ਚਲਾਣਾ ਕਰ ਗਿਆ। ਤੋ ਰਿਸ਼ਣੀ ਸੀ, ਰਿੱਛ ਹੋ ਕੇ ਜਨਮ ਲੈ ਲਿਆ। ਜਦੋਂ ਦੋ ਸਾਲ ਦਾ ਸੀ, ਕਲੰਦਰ ਨੇ ਫੜ ਕੇ ਨੱਥ ਪਾ ਲਈ। ਹੁਣ ਇਹ ਕਈ ਸਾਲਾਂ ਦਾ, ਘਰ ਘਰ ਨੱਚਦਾ ਫਿਰਦਾ। ਉਸ ਤੋਂ ਪੰਜ ਰੁਪਈਏ ਦਾ ਮੁੱਲ ਲੈ ਲਿਆ। ਗੁਰੂ ਜੀ ਕਹਿੰਦੇ ਹੁਣ ਲੈ ਪ੍ਰਸਾਦ ਦੇ, ਦਾੜ ਕਰਦਾ ਡਿੱਗਾ, ਰੂਹ ਨਿਕਲੀ। ਉਹਨੇ ਸਾਰੀ ਕਹਾਣੀ ਆਪਣੀ ਜ਼ਬਾਨੀ ਦੱਸੀ। ਤਾਂ ਉਹਦੀ ਗੁਰੂ ਜੀ ਨੇ ਗਤੀ ਕੀਤੀ। ਗੁਰੂ ਜੀ ਕਹਿੰਦੇ ਹੁਣ ਗੱਲ ਰਹੀ ਕੀਰਤੀਆ ਤੇਰੀ, ਅਸੀਂ ਤਾਂ ਨਹੀਂ ਕਿਹਾ, ਤੁਸੀਂ ਆਪੇ ਹੀ ਕਿਹਾ ਮੈਂ ਬਾਂਦਰ ਬਣਾਂਗਾ, ਬਾਂਦਰ ਬਣਾਂਗਾ। ਦੱਸ ਕਿਹੜੇ ਪਹਾੜੀ ਦਾ, ਕਿਹੜੇ ਜੰਗਲ ਦਾ ਬਣਾਈਏ, ਬਨਾਰਸ ਦਾ ਜਾਂ ਇੱਥੋਂ ਦਾ ਹੀ? ਹੁਣ ਰੋਂਦਾ ਹੈ, ਓਹੋ ਪਿਤਾ ਨਾਲ ਆ ਹੋਈ, ਮੇਰੇ ਨਾਲ ਤਾਂ ਮਾਮੂਲੀ ਗੱਲ ਹੈ। ਇਸ ਕਰਕੇ ਫਿਰ ਉਸਨੇ ਬੇਨਤੀ ਕੀਤੀ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ।
ਹਰ ਰਾਮ ਰਾਜੇ, ਓ ਮਾਗੋ ਸ਼ਰਨ ਹਰ ਨਾਮ ਕੀ।
ਮਾਂਗੂ ਸਰਨ ਮਾਂਗੂ ਸਰਨ ਹਰ
ਹਰ ਨਾਮ ਕੀ ਹਰ ਹਰ ਮੁਖ ਪਾਇਆ, ਭਗਤ ਵਿਚਰ ਹਰ ਬਿਰਤ ਹੈ।
ਹਰ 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 ਭਗਤ ਹਰ ਲਾਜ ਰਖਾਇਆ।
ਜਨ ਨਾਨਕ ਸਰਣਾਗਤੀ।
ਜਨਮ ਜਿਉ ਪਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ।
ਰਾਮ ਰਾਜੇ
ਭੁੱਲ ਵਿਗਾੜੇ ਦਿਨਸ ਰਾਤ, ਹਰ ਲਾਜ ਰਖਾਏ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਦੇ ਮਤ ਸਮਝਾਏ,
ਸਮਝਾਏ।
ਜਨ ਨਾਨਕ ਦਾਸ ਹਰ
ਬਾਂਧਿਆ ਬਾਂਧਿਆ
ਹਰ।
ਵੈਜ ਰਖਾਏ ਵੈਜ ਰਖਾਏ।
ਅਰਦਾਸਾਂ ਬੇਨਤੀਆਂ। ਗੁਰੂ ਜੀ ਕਹਿੰਦੇ ਅੱਛਾ ਚੰਗਾ, ਅੱਗੋਂ ਨਾ ਇਹੋ ਜਿਹੀ ਗੱਲ ਕਰੀ। ਕਈਆਂ ਨੂੰ ਬੋਲਣ ਦੀ ਅਕਲ ਨਹੀਂ ਹੁੰਦੀ। ਜਿੱਥੇ ਬੋਲਣ ਹਾਰੀ ਹੈ ਤਿੱਥੇ ਚੰਗੀ ਚੁੱਪ। ਇਸ ਤਰ੍ਹਾਂ ਪਤਾ ਨਹੀਂ ਕਿੰਨੇ ਕੁ ਚੁਰਾਸੀ 'ਚ ਤੁਰੇ ਫਿਰਦੇ ਨੇ ਇੱਧਰ ਉੱਧਰ, ਕੱਲਾ ਮੂਲਾ ਹੀ ਨਹੀਂ ਬੜੇ।